ਮੈਂ ਨਰਿੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal।
ਸਿੱਧਾ ਕੈਮਰੇ ਵੱਲ ਜਾਂ ਥੱਲੇ।
ਤੇ ਅੱਜ ਮੇਰੇ ਸ਼ਵਿੰਦਰ ਸਿੰਘ ਹੋਣਾਂ ਨਾਲ, ਜਿਹੜੇ ਇਹਨਾਂ ਦੇ ਪਿਤਾ, ਜਿਨ੍ਹਾਂ ਦੀ ਬਦੌਲਤ ਅੱਜ ਬੱਚਾ ਜਿਹੜਾ ਉਹ ਦੁਨੀਆ ਦੇ ਨਕਸ਼ੇ ਤੇ ਆਇਆ। ਸੋ ਅਸੀਂ ਗੱਲ ਕਰਦੇ ਹਾਂ ਸੁਖਮਿੰਦਰ ਜੀ ਨਾਲ। ਸੁਖਮਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਤੁਸੀਂ ਸਾਡੇ ਚੈਨਲ ਨਾਲ ਜੁੜੇ ਹੋ, ਤੁਹਾਡਾ ਜੀ ਆਇਆਂ। ਤੇ ਇਹ ਜਿਹੜਾ ਸਾਹਸ ਪੈਦਾ ਹੋਇਆ ਬੱਚੇ ਨੂੰ ਇੱਕ ਛੋਟੀ ਉਮਰ 'ਚ, ਜਦੋਂ ਉਹਦੀ ਖੇਡਣ ਮੱਲਣ ਦੀ ਸਿਰਫ ਉਮਰ ਸੀ, ਤਾਂ ਉਹ ਇੱਕ ਬੜੀ ਵੱਡੇ ਪੱਧਰ ਤੇ ਸਭ ਤੋਂ ਛੋਟੀ ਉਮਰ ਦਾ ਜਿਹਨੂੰ ਕਹਿ ਦਈਏ ਜਿਹੜਾ ਬੱਚਾ ਹੈ, ਜਿਹਨੇ ਮਤਲਬ ਟਰੈਕਿੰਗ ਦੇ ਖੇਤਰ 'ਚ ਐਡਾ ਵੱਡਾ ਨਾਂ ਰੋਸ਼ਨ ਕਰਕੇ ਤੇ ਪਰਬਤ ਰੋਹੀ ਜਿਹੜਾ ਉਹ ਦੁਨੀਆ ਦਾ ਇਹ ਬਣਿਆ।
ਜੀ।
ਜੀ।
ਸਰ, ਮੈਨੂੰ ਲੱਗਦਾ ਹੁੰਦਾ ਕਿ ਉਮਰ ਦਾ ਇਹਦੇ ਵਿੱਚ ਕੋਈ ਬਹੁਤ ਉਹ ਨਹੀਂ ਹੁੰਦਾ ਕਿ ਬੱਚਾ ਛੋਟਾ ਜਾਂ ਵੱਡਾ, ਕਿਹੜੀ ਉਮਰ ਦੇ ਵਿੱਚ ਤੁਹਾਨੂੰ ਚਿਣਗ ਲੱਗਦੀ ਹੈ। ਇਹ ਇੱਕ ਮੌਕੇ ਦੀ ਗੱਲ ਹੈ ਕਿ ਤੁਹਾਨੂੰ ਮੌਕਾ ਕਦੋਂ ਮਿਲਦਾ, ਅਤੇ ਦੂਜਾ ਤੁਹਾਡੀ ਗਰੂਮਿੰਗ, ਤੁਹਾਨੂੰ ਕੋਈ ਸਿਖਾਉਣ ਵਾਲਾ, ਤੁਹਾਨੂੰ ਕੋਈ ਲੀਡ ਕਰਨ ਵਾਲਾ ਕਦੋਂ ਮਿਲ ਜਾਂਦਾ।
ਜੀ।
ਸੋ ਮੈਂ ਇਸ ਗੱਲੋਂ ਤੇਗਬੀਰ ਨੂੰ ਬਹੁਤ ਜ਼ਿਆਦਾ ਫੋਰਚੂਨੇਟ ਸਮਝਦਾ, ਕਿਸਮਤ ਵਾਲਾ ਆ। ਸਭ ਤੋਂ ਪਹਿਲਾਂ ਤਾਂ ਇਹਨੂੰ ਕੋਚ ਬਹੁਤ ਚੰਗੇ ਮਿਲੇ, ਸਰਦਾਰ ਬਿਕਰਮਜੀਤ ਸਿੰਘ ਘੁੰਮਣ, ਜਿਹੜੇ ਆਲਰੇਡੀ ਰਿਟਾਇਰਡ ਹੈਂਡਬਾਲ ਕੋਚ ਨੇ ਅਤੇ ਸਾਡੇ ਸ਼ਹਿਰ ਦੀ ਇੱਕ ਬਹੁਤ ਮਤਲਬ ਅਵੱਲੀ ਜਿਹੀ ਸ਼ਖਸੀਅਤ ਨੇ, ਜਿਹੜੇ ਕਿ ਫਿਟਨੈਸ ਨੂੰ ਲੈ ਕੇ ਅਤੇ ਸ਼ਹਿਰ ਦੇ ਵਿੱਚ ਇੱਕ ਹੈਲਦੀ ਲਿਵਿੰਗ ਸਟਾਈਲ ਨੂੰ ਲੈ ਕੇ ਜਾਣੇ ਜਾਂਦੇ ਨੇ। ਉਹ ਹਰ ਐਤਵਾਰ ਨੂੰ ਟਰੈਕ ਦੇ ਉੱਤੇ ਲੈ ਕੇ ਜਾਂਦੇ ਆ, ਸਾਡੇ ਸੰਸਥਾ ਦੇ ਬਹੁਤ ਮੈਂਬਰ ਨੇ ਜਿਹੜੇ ਜਾਂਦੇ ਨੇ। ਤੇਗਬੀਰ ਨੂੰ ਵੀ ਨਾਲ ਲੈ ਕੇ ਜਾਣਾ ਸ਼ੁਰੂ ਕਰ ਦਿੱਤਾ, ਜਿਹਦੇ ਨਾਲ ਇਹਦਾ ਇੱਕ ਇੰਟਰਸਟ ਬਣ ਗਿਆ, ਇੱਕ ਪੈਸ਼ਨ ਬਣ ਗਿਆ ਟਰੈਕਿੰਗ ਦਾ। ਅਤੇ ਦੂਜਾ ਇਹ ਹੈ ਕਿ ਸਾਡੇ ਆਪਣੇ ਸ਼ਹਿਰ ਦੇ ਵਿੱਚੋਂ ਜਿੱਦਾਂ ਪਹਿਲਾਂ ਇੱਕ ਲੜਕੀ ਹੈ ਸਾਨਵੀ ਸੂਦ, ਉਹਨੇ ਮਾਊਂਟੇਨਰਿੰਗ ਦੇ ਖੇਤਰ ਦੇ ਵਿੱਚ ਕਾਫੀ ਮੱਲਾਂ ਮਾਰੀਆਂ ਨੇ, ਉਹ ਆਲਰੇਡੀ ਵੱਡੀਆਂ ਚੋਟੀਆਂ 'ਤੇ ਜਾ ਚੁੱਕੀ ਹੈ।
ਜੀ।
ਜਿੱਥੇ ਹੁਣ ਜਾ ਕੇ ਆਇਆ ਮਾਊਂਟ ਕਿਲੀਮੰਜਾਰੋ, ਪਹਿਲਾਂ ਹੀ ਇੱਥੇ ਜਾ ਚੁੱਕੀ ਹੈ। ਅਤੇ ਉਹਦੇ ਕਰਕੇ ਇੱਕ ਮਾਰਗਦਰਸ਼ਕਤਾ ਸਾਡੇ ਸ਼ਹਿਰ ਦੇ ਵਿੱਚੋਂ ਪਹਿਲਾਂ ਹੀ ਹੈਗੇ ਸੀ। ਤਾਂ ਤੇਗਬੀਰ ਨੇ ਸਿਰਫ ਉਹ ਰਾਹ ਚੁਣਿਆ ਅਤੇ ਇਹ ਕਹਿ ਸਕਦੇ ਹਾਂ ਕਿ ਇਹਨੇ ਥੋੜ੍ਹੀ ਜ਼ਿਆਦਾ ਛੇਤੀ ਉਹ ਚੀਜ਼ ਸ਼ੁਰੂ ਕਰ ਦਿੱਤੀ।
ਜੀ।
ਫਿਜ਼ੀਕਲ ਫਿਟਨੈਸ ਦੇ ਨਾਲ ਮੈਂਟਲ ਐਜੀਲਿਟੀ ਉਹ ਇਹਨੂੰ ਟ੍ਰੇਨਿੰਗ ਦੇ ਵਿੱਚੋਂ ਮਿਲੀ ਕੋਚ ਸਾਹਿਬ ਦੇ ਕੋਲੋਂ, ਅਤੇ ਬਾਕੀ ਘਰਦਿਆਂ ਦੀ ਸਪੋਰਟ ਮਿਲੀ। ਸਭ ਤੋਂ ਉੱਤੇ ਸੱਚੇ ਪਾਤਸ਼ਾਹ ਦੀ ਕਿਰਪਾ, ਅਸੀਸਾਂ, ਅਰਦਾਸਾਂ ਸਾਰਿਆਂ ਦੀਆਂ ਨਾਲ ਜੁੜੀਆਂ ਅਤੇ ਤੇਗਬੀਰ ਉੱਥੇ ਤੱਕ ਪਹੁੰਚ ਗਿਆ।
ਤੇਗਬੀਰ ਵੱਲੋਂ ਜਦੋਂ ਮਤਲਬ ਉੱਥੇ ਟਰੈਕ ਤੇ ਤੁਸੀਂ ਗਏ ਹੋ, ਕਿਉਂਕਿ ਜਿਹੜੀ ਕਿਲੀਮੰਜਾਰੋ ਜਿਹੜੀ ਬਹੁਤ ਉੱਚੀ ਤੰਜ਼ਾਨੀਆ ਦੀ ਚੋਟੀ ਹੈ, ਉਹ ਉੱਨੀ ਹਜ਼ਾਰ ਤਿੰਨ ਸੌ ਚਾਲੀ ਮੀਟਰ ਦਾ ਜਿਹੜਾ ਉਹਨੇ ਮਤਲਬ ਕਹਿੰਦਾ ਵੀ ਅਠਵੰਜਾ ਸੌ ਪਚਾਨਵੇਂ ਜਿਹੜਾ ਮੀਟਰ ਹੈ, ਉੱਨੀ ਸੌ ਉੱਨੀ ਹਜ਼ਾਰ ਚਾਰ ਸੌ ਤੀਹ ਜਿਹੜਾ ਉਹ ਫੁੱਟ ਦੀ ਚੜ੍ਹਾਈ ਚੜ੍ਹਿਆ। ਤੇ ਉਸ ਵੇਲੇ ਤੁਹਾਨੂੰ ਕਿਵੇਂ ਮਤਲਬ ਅੰਦਰ ਹੋ ਰਿਹਾ ਸੀ ਵੀ ਇੱਕ ਛੋਟਾ ਬੱਚਾ ਜਿਹੜਾ ਅਜੇ ਪੰਜ ਸਾਲ ਦਾ, ਜਿਹਨੂੰ ਕਿ ਤੁਰਨਾ ਹੀ ਸਿੱਖਿਆ, ਤੇ ਉਹ ਏਡੀ ਵੱਡੀ ਚੋਟੀ ਤੇ ਇਕੱਲਾ ਗਿਆ, ਤੇ ਉਦੋਂ ਤੁਹਾਡੇ ਦਿਲ ਨੂੰ ਕੁ- ਮਤਲਬ ਕਿੱਦਾਂ ਦਾ ਮਹਿਸੂਸ?
ਨਹੀਂ, ਮੈਨੂੰ ਮੈਂ ਤੁਹਾਨੂੰ ਬਹੁਤ ਸਪਸ਼ਟਤਾ ਦੇ ਨਾਲ ਦੱਸਾਂ ਤਾਂ ਇਹ ਚੀਜ਼ਾਂ ਉਸ ਥਾਂ ਤੇ ਜਦੋਂ ਤੁਸੀਂ ਤੁਰਨਾ ਸ਼ੁਰੂ ਕਰ ਦਿੰਦੇ ਹੋ, ਉਦੋਂ ਦਿਮਾਗ ਦੇ ਵਿੱਚੋਂ ਨਿਕਲ ਜਾਂਦੀਆਂ ਨੇ ਕਿ ਛੋਟੇ ਹੋ ਕਿ ਵੱਡੇ ਹੋ।
ਨਿਕਲ ਜਾਂਦੀ।
ਮੈਂ ਤੁਹਾਨੂੰ ਦੱਸਿਆ ਕਿ ਇਹਦੀ ਟ੍ਰੇਨਿੰਗ ਆਲਮੋਸਟ ਪਿਛਲੇ ਡੇਢ ਸਾਲ ਤੋਂ ਚੱਲ ਰਹੀ ਹੈ। ਇਹਦੀ ਪਹਿਲੀ ਚੋਟੀ ਪਹਿਲੀ ਸੀ, ਬਟ ਇਹਨੇ ਇਹਦੇ ਤੋਂ ਪਹਿਲਾਂ ਅਪ੍ਰੈਲ ਦੇ ਵਿੱਚ ਹੀ ਮਾਊਂਟ ਐਵਰੈਸਟ ਬੇਸ ਕੈਂਪ ਵੀ ਸਰ ਕੀਤਾ, ਜਿਹੜਾ ਕਿ ਤਰਵੰਜਾ ਸੌ ਚੌਂਹਠ ਮੀਟਰ ਦੀ ਹਾਈਟ ਤੇ ਹੈ, ਤਕਰੀਬਨ ਸਤਾਰਾਂ ਹਜ਼ਾਰ ਫੁੱਟ ਦੇ ਲਾਗੇ।
ਜੀ ਜੀ।
ਤੇ ਇਸ ਕਰਕੇ ਮੈਨੂੰ ਇਹ ਪਤਾ ਸੀ ਕਿ ਫਿਜ਼ੀਕਲੀ ਇਹਦੇ ਕੋਚ ਸਾਹਿਬ ਵੀ ਕਹਿ ਦਿੰਦੇ ਕਿ ਬਹੁਤ ਫਿੱਟ ਹੈ, ਕਿ ਕੋਈ ਪ੍ਰੋਬਲਮ ਨਹੀਂ ਆਏਗੀ, ਤੇ ਸਾਨੂੰ ਪ੍ਰੋਬਲਮ ਆਈ ਵੀ ਨਹੀਂ। ਹਾਂ, ਇਹ ਕਹਿ ਸਕਦੇ ਹਾਂ ਕਿ ਜਿਹੜੀ ਸਮਿਟ ਦੀ ਚੜ੍ਹਾਈ ਸੀ ਉਹ ਬਹੁਤ ਔਖੀ ਸੀ, ਉਹਦਾ ਬੇਸ ਕੈਂਪ ਦੇ ਨਾਲ ਆਪਾਂ ਮੇਲ ਨਹੀਂ ਕਰ ਸਕਦੇ। ਇੱਥੇ ਐਲਟੀਟਿਊਡ ਡਿਫਰੈਂਸ ਵੀ ਸੀ, ਲੈਟੀਟਿਊਡਨਲ ਡਿਫਰੈਂਸ ਵੀ ਸੀ, ਟੈਂਪਰੇਚਰ ਦਾ ਬਹੁਤ ਫਰਕ ਸੀ ਤੇ ਜਿਹੜੀ ਉੱਥੇ ਦੀ ਟੋਪੋਗ੍ਰਾਫੀ ਸੀ ਉਹ ਬਹੁਤ ਜ਼ਿਆਦਾ ਔਖੀ ਸੀ। ਤਕਰੀਬਨ ਕਿਤੇ ਕਿਤੇ ਪੈਂਹਠ ਸੱਤਰ ਫੁੱਟ, ਪਝੱਤਰ, ਪੈਂਹਠ ਸੱਤਰ ਡਿਗਰੀ, ਪਝੱਤਰ ਡਿਗਰੀ ਦੀ ਇਨਕਲੀਨੇਸ਼ਨ ਵੀ ਸੀ ਕਲਿਫਸ ਦੇ ਉੱਤੇ ਜਿੱਥੋਂ ਤੁਸੀਂ ਤੁਰ ਕੇ ਜਾਣਾ।
ਬਿਲਕੁਲ। ਤੁਰ ਕੇ ਜਾਣਾ।
ਤਾਂ ਉੱਥੇ ਤੁਹਾਡੀ ਫਿਜ਼ੀਕਲ ਸਟਰੈਂਥ ਦੇ ਨਾਲ ਨਾਲ ਤੁਹਾਡੀ ਮੈਂਟਲ ਸਟਰੈਂਥ ਬਹੁਤ ਕੰਮ ਕਰਦੀ ਹੈ। ਤੇ ਜਦੋਂ ਤੁਸੀਂ ਇੱਦਾਂ ਦੇ ਉਹਦੇ 'ਤੇ ਤੁਰ ਰਹੇ ਹੁੰਦੇ ਹੋ, ਉਦੋਂ ਤੁਹਾਡਾ ਫੋਕਸ ਸਿਰਫ ਇੱਕ ਹੁੰਦਾ ਕਿ ਤੁਸੀਂ ਸੱਟ ਨਾ ਖਾਵੋ ਤੇ ਤੁਸੀਂ ਰਲ ਕੇ ਇੱਕ ਦੂਜੇ ਨੂੰ ਹੱਲਾਸ਼ੇਰੀ ਦੇ ਕੇ ਤੇ ਤੁਰਦੇ ਚੱਲੋ। ਇਹਨੂੰ ਟੀਮ ਚੰਗੀ ਮਿਲੀ, ਇਹਦੇ ਉੱਥੇ ਗਾਈਡ ਚੰਗੇ ਸੀ ਜਿਨ੍ਹਾਂ ਨੇ ਬਹੁਤ ਹੈਲਪ ਕੀਤੀ, ਬਹੁਤ ਸਪੋਰਟ ਕੀਤੀ, ਉਹ ਇਹਦੇ ਅਕੋਰਡਿੰਗਲੀ ਤੁਰੇ ਤੇ ਅਸੀਂ ਕਰ ਗਏ।
ਇਹ ਜਦੋਂ ਬੱਚਾ ਉੱਥੇ ਟਰੈਕਿੰਗ ਦੇ ਉੱਤੇ ਜਾਂਦਾ ਹੈ, ਤੇ ਚੜ੍ਹਾਈ ਬਹੁਤ ਹੈ ਤੇ ਉਹ ਇਕੱਲਿਆਂ ਹੀ ਜਾਣਾ ਪੈਂਦਾ, ਕੀ ਉਹਦੇ ਨਾਲ ਜਿਹੜੀ ਟੀਮ ਹੈ ਉਹ ਵੀ ਨਾਲ ਨਾਲ ਜਾਂਦੀ ਹੈ ਕਿ ਜਾਂ ਬੱਚਾ ਇਕੱਲਾ, ਕਿਉਂਕਿ ਉਹਨੂੰ ਰਸਤੇ ਦਾ ਤਾਂ ਪਤਾ ਨਹੀਂ, ਉਹ ਕਿਸ ਢੰਗ ਨਾਲ ਫਿਰ ਇਹ ਜਿਹੜੀ ਆ ਉਹ ਰਸਤੇ ਦੀ ਜਿਹੜੀ ਉਹ ਚੋਣ ਕਰਦੇ ਨੇ ਜਾਂ ਰਸਤੇ ਦੀ ਭਾਲਣ ਦੀ ਯਤਨ ਕਰਦੇ?
ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹਦੀ ਟੀਮ ਦੇ ਵਿੱਚ ਦੋ ਗਾਈਡ ਸੀ ਜਿਹੜੇ ਇਹਨੂੰ ਮਿਲੇ ਸੀ, ਇੱਕ ਸੀਨੀਅਰ ਗਾਈਡ ਹੁੰਦਾ, ਇੱਕ ਕੋ ਗਾਈਡ ਹੁੰਦਾ।
ਜੀ। ਜੀ।
ਤਾਂ ਗਾਈਡ ਹੀ ਨਾਲ ਚੱਲਦੇ ਆ, ਹੋਰ ਕੋਈ ਨਾਲ ਨਹੀਂ ਚੱਲਦਾ।
ਨਹੀਂ।
ਦੋ ਗਾਈਡ ਸੀ, ਮੈਂ ਤੇ ਇਹ, ਅਸੀਂ ਚਾਰ ਜਣੇ ਹੀ ਹਰ ਟਾਈਮ ਤੁਰ ਤੁਰਨ ਵਾਲੇ ਅਸੀਂ ਚਾਰ ਸੀ।
ਜੀ।
ਬਾਕੀ ਤਾਂ ਤੁਹਾਡਾ ਸਪੋਰਟ ਸਟਾਫ ਹੁੰਦਾ ਜਿਹਦੇ ਵਿੱਚ ਤੁਹਾਡਾ ਕੁੱਕ ਵੀ ਹੁੰਦਾ ਹੈ, ਜਿਹਦੇ ਵਿੱਚ ਤੁਹਾਡੇ ਪੋਰਟਰਸ ਹੁੰਦੇ ਜਿਹੜੇ ਤੁਹਾਡਾ ਵਾਧੂ ਦਾ ਸਮਾਨ ਆ ਸਾਰਾ ਚੱਕ ਕੇ ਉਹ ਤੁਹਾਡੇ ਤੋਂ ਪਹਿਲਾਂ ਜਿੱਥੇ ਅੱਗੇ ਤੁਹਾਡਾ ਪੜਾਅ ਆ ਉੱਥੇ ਜਾ ਕੇ ਉਹਨਾਂ ਨੇ ਕੈਂਪ ਲਾਉਣਾ ਹੁੰਦਾ ਤੇ ਉਹ ਜਾ ਕੇ ਕੈਂਪ ਲਾਉਂਦੇ ਆ, ਤਿਆਰੀ ਕਰਦੇ ਆ, ਰੋਟੀ ਜੋ ਵੀ ਉਹਨਾਂ ਨੇ ਖਾਣ ਨੂੰ ਤੁਹਾਨੂੰ ਦੇਣਾ ਆ ਉਹ ਬਣਾ ਕੇ ਰੱਖਦੇ ਆ।
ਜੀ। ਡਾਈਟ ਦੇਣੀ ਜੋ।
ਸਪੋਰਟ ਟੀਮ ਨਾਲ ਚੱਲਦੀ ਹੈ, ਬਟ ਉਹ ਸਾਡੇ ਤੋਂ ਪਿੱਛੋਂ ਤੁਰਦੇ ਸੀ, ਸਾਡੇ ਤੋਂ ਪਹਿਲਾਂ ਪਹੁੰਚ ਜਾਂਦੇ ਸੀ ਕਿਉਂਕਿ ਉਹਨਾਂ ਦਾ ਉਹ ਰੋਜ਼ ਦਾ ਕੰਮ ਹੈ। ਜਿਹੜੇ ਨਾਲ ਤੁਰਨ ਵਾਲੇ ਉਹ ਗਾਈਡ ਸੀ। ਗਾਈਡ ਤੁਹਾਨੂੰ ਰਾਹ ਪ੍ਰੋਪਰਲੀ ਦੱਸਦੇ ਆ ਕਿ ਆਪਾਂ ਕਿਹੜਾ ਰਸਤਾ ਲੈਣਾ, ਕਿੱਧਰ ਦੀ ਜਾਣਾ ਆ, ਬੱਚੇ ਦੇ ਹਿਸਾਬ ਦੇ ਨਾਲ ਕਿੱਥੇ ਇਨਕਲੀਨੇਸ਼ਨ ਆਪਾਂ ਨੂੰ ਘੱਟ ਮਿਲੂਗੀ, ਕਿੱਥੇ ਸਟੀਪਨੈਸ ਘੱਟ ਹੋਊਗੀ। ਕਈ ਵਾਰੀ ਉਹ ਰਾਹ ਥੋੜ੍ਹਾ ਲੰਬਾ ਹੁੰਦਾ ਆ ਬਟ ਉਹ ਸਟੀਪ ਘੱਟ ਹੁੰਦਾ, ਤਾਂ ਉਹ ਮੌਕੇ 'ਤੇ ਰਾਹ ਦੀ ਜਿਹੜੀ ਚੋਣ ਆ ਉਹ ਜਿਹੜਾ ਸਾਡਾ ਗਾਈਡ ਸੀ ਉਹ ਕਰਦਾ ਸੀ, ਜਿਹੜਾ ਸੀਨੀਅਰ, ਅਸੀਂ ਉਹਦੇ ਨਾਲ ਨਾਲ ਤੁਰਦੇ ਸੀ।
ਜੀ।
ਅਹ ਜਿਵੇਂ ਹੁਣ ਮਤਲਬ ਇਹ ਜਿਹੜੀ ਟਰੈਕਿੰਗ ਦੀ ਕੀਤੀ ਹੈ, ਇਹ ਕਿੰਨੇ ਦਿਨ ਦਾ ਇੱਕ ਜਿਹੜਾ ਸਫ਼ਰ ਸੀ? ਵੀ ਕੋਈ ਕੋਈ ਟਾਈਮ ਲਿਮਟ ਹੁੰਦੀ ਵੀ ਇੰਨੇ ਦਿਨ ਦੇ ਅੰਦਰ ਤੁਸੀਂ ਸਰ ਕਰਨੀ ਹੈ, ਕਿ ਜਾਂ ਅਨਲਿਮਟਿਡ ਟਾਈਮ ਹੁੰਦਾ ਵੀ ਤੁਸੀਂ ਜਦੋਂ ਮਰਜ਼ੀ ਸਰ ਕਰ ਲਓ?
ਹਾਂ, ਦੇਖੋ, ਇਹ ਇੱਦਾਂ ਇਹਦੇ ਵਿੱਚ ਕੋਈ ਟਾਈਮ ਲਿਮਿਟ ਨਹੀਂ ਹੁੰਦੀ।
ਜੀ।
ਇਹਦੇ ਵਿੱਚ ਸਿਰਫ ਟਾਈਮ ਲਿਮਿਟ ਨੂੰ ਆਪਾਂ ਜੇ ਫਰੇਮ ਦੇ ਵਿੱਚ ਪਾਉਣਾ ਆ ਤਾਂ ਇਹ ਹੁੰਦਾ ਕਿ ਜਿੱਦਾਂ ਅਸੀਂ ਲਿਆ ਸੀ ਸੱਤ ਦਿਨ ਦਾ ਟੂਰ, ਤੇ ਉਹ ਸੱਤ ਦਿਨ ਦੇ ਟੂਰ ਦੇ ਵਿੱਚ ਇਹ ਸੀ ਕਿ ਅਸੀਂ ਮੈਸ਼ਮ ਰੂਟ ਹੈ, ਅਸੀਂ ਮੈਚਮ ਰੂਟ ਲਿਆ ਸੀ।
ਜੀ।
ਤਾਂ ਮੈਚਮ ਰੂਟ ਦੇ ਵਿੱਚ ਤੁਸੀਂ ਕਈ ਜਣੇ ਚਾਰ ਦਿਨ 'ਚ ਵੀ ਕਰ ਲੈਂਦੇ ਆ, ਕਈ ਛੇ 'ਚ ਵੀ ਕਰ ਲੈਂਦੇ ਆ, ਕੋਈ ਅੱਠ ਦਿਨ ਦਾ ਵੀ ਕਰ ਲੈਂਦਾ। ਉਹ ਹਰੇਕ ਦੀ ਸਰੀਰਕ ਸਮਰੱਥਾ ਤੇ ਤੁਹਾਡੇ ਆਪਣੇ 'ਤੇ ਡਿਪੈਂਡ ਕਰਦਾ ਕਿ ਤੁਹਾਨੂੰ ਕਿੰਨੇ 'ਚ ਲੱਗਦਾ। ਅਸੀਂ ਸੱਤ ਦਿਨ ਦਾ ਲਿਆ ਸੀ ਇਹਦੇ ਗਾਈਡ ਨਾਲ ਸਲਾਹ ਕਰਕੇ, ਕਿ ਉਹਨੇ ਕਿਹਾ ਸੀ ਅਸੀਂ ਸੱਤ ਦਿਨ ਦੇ ਪੜਾਅ ਉਹਦੇ ਵਿੱਚ ਕਰਾਂਗੇ, ਤਾਂ ਅਸੀਂ ਸੱਤ ਦਿਨ ਦਾ ਲਿਆ ਸੀ।
ਜੀ।
ਸੱਤਵੇਂ ਇਹ ਸੀ ਕਿ ਜਦੋਂ ਅਸੀਂ ਸੱਤ ਦਿਨ ਦਾ ਚੂਜ਼ ਕਰ ਲਿਆ, ਅਸੀਂ ਸੱਤਵੇਂ ਦਿਨ ਥੱਲੇ ਪਹੁੰਚਣਾ ਹੈ, ਤੇ ਉਹਦੇ ਹਿਸਾਬ ਨਾਲ ਅਸੀਂ ਲਾਇਆ ਸੀ ਅੰਦਾਜ਼ਾ ਕਿ ਅਸੀਂ ਚੋਟੀ ਨੂੰ ਸਰ ਕਦੋਂ ਕਰਨਾ।
ਜੀ।
ਚੋਟੀ ਤੇ ਅਸੀਂ ਗਏ ਆ ਤਕਰੀਬਨ ਛੇਵੇਂ ਦਿਨ।
ਜੀ।
ਛੇਵੇਂ ਦਿਨ ਅਸੀਂ ਚੋਟੀ ਨੂੰ ਸਰ ਕਰਕੇ ਸੱਤਵੇਂ ਦਿਨ ਤੱਕ ਥੱਲੇ ਆ ਗਏ ਸੀ।
ਚੱਲਿਆ। ਕੀ ਇਸ ਗਰੁੱਪ 'ਚ, ਪੰਜ ਸਾਲ ਦੇ ਗਰੁੱਪ 'ਚ ਕੋਈ ਹੋਰ ਅਹ, ਦੁਨੀਆ ਦਾ ਜਾਂ ਹਿੰਦੁਸਤਾਨ ਦਾ ਕੋਈ ਅਜਿਹਾ ਬੱਚਾ ਜਿਹੜਾ ਇਸ ਗਰੁੱਪ 'ਚ ਹੋਵੇ ਜਿਹਨੇ ਮਾਊਂਟ ਐਵਰੈਸਟ ਚੋਟੀ ਜਾਂ ਜਿਹੜੀ ਅਹ, ਕੀਲੀ ਅਹ, ਮੰਜ਼ਾਰੋ ਜਿਹੜੀ ਅਹ, ਪਰਬਤ ਰੋਹੀ ਜਿਹੜਾ ਅਹ, ਪਰਬਤ ਨੂੰ ਸਰ ਕੀਤਾ, ਕੋਈ ਇਦਾਂ ਦਾ ਹੈ ਤੁਹਾਡੇ ਨਾਲ?
ਮਾਊਂਟ ਨਹੀਂ, ਬਿਲਕੁਲ ਹੈ ਜੀ। ਅਹ ਜਿਹੜਾ ਦੁਨੀਆ ਦਾ ਵਰਲਡ ਰਿਕਾਰਡ ਆ, ਉਹ ਪੰਜ ਸਾਲ ਦੇ ਬੱਚੇ ਦਾ ਹੀ ਹੈ ਜਿਹਨੇ ਮਾਊਂਟ ਕਿਲੀਮੰਜਾਰੋ ਸਰ ਕੀਤਾ। ਉਹ ਸਰਬੀਆ ਦਾ ਬੱਚਾ ਹੈ।
ਸਰਬੀਆ।
ਉਹ ਤੇਗਬੀਰ ਨੇ ਉਹਦੇ ਰਿਕਾਰਡ ਦੀ ਬਰਾਬਰੀ ਕੀਤੀ ਹੈ।
ਓਕੇ।
ਤੋ ਇਹ ਦੁਨੀਆ ਦਾ ਦੂਜਾ ਬੱਚਾ ਹੈ ਜਿਹਨੇ ਪੰਜ ਸਾਲ ਦੀ ਉਮਰ ਦੇ ਵਿੱਚ ਮਾਊਂਟ ਕਿਲੀਮੰਜਾਰੋ ਸਰ ਕੀਤਾ। ਜਿਹੜਾ ਇਹਦੇ ਤੋਂ ਪਹਿਲਾਂ ਪਿਛਲੇ ਸਾਲ ਜਿਹਨੇ ਸਰ ਕੀਤਾ ਸੀ, ਉਹ ਪੰਜ ਸਾਲ ਦਾ ਸੀ।
ਉਹ ਪੰਜ ਸਾਲ।
ਉਹ ਸਰਬੀਆ ਦਾ ਸੀ। ਤੋ ਇਸੇ ਕਰਕੇ ਮੈਂ ਕਿਹਾ ਕਿ ਏਸ਼ੀਆ ਦਾ ਯੰਗੈਸਟ ਹੈ, ਦੁਨੀਆ ਦੇ ਵਿੱਚ ਇਹ ਦੂਜੇ ਨੰਬਰ ਤੇ ਹੈ ਜਿਹਨੇ ਪੰਜ ਸਾਲ ਦੀ ਉਮਰ ਦੇ ਵਿੱਚ ਸਰ ਕੀਤਾ ਹੈ।
ਦੂਜੇ ਜੀ। ਤੇ ਬੇਟੇ, ਜਦੋਂ ਤੂੰ ਅਹ, ਚੋਟੀ ਤੇ ਪਹੁੰਚ ਜਾ ਰਿਹਾ ਸੀ ਤੇ ਤੈਨੂੰ ਕਿਵੇਂ ਲੱਗ ਰਿਹਾ ਸੀਗਾ?
ਕੀ?
ਜ- ਜਦ ਚੋਟੀ ਤੇ ਤੂੰ ਜਾ ਰਿਹਾ ਸੀ ਟਰੈਕਿੰਗ ਕਰਨ ਵਾਸਤੇ, ਤੇ ਉਦੋਂ ਤੈਨੂੰ ਕਿਵੇਂ ਲੱਗ ਰਿਹਾ ਸੀ ਵੀ ਮੈਂ ਇਹ ਕਰ ਪਾਊਂ ਕਰ ਪਾਊਂਗਾ ਕਿ ਨਹੀਂ ਪਾਊਂਗਾ? ਡਰਿਆ ਨਹੀਂ ਤੂੰ?
ਨਹੀਂ।
ਨਹੀਂ ਡਰਿਆ? ਡਰ ਆਇਆ ਨਹੀਂ? ਤੇ ਤੂੰ ਇਕੱਲਾ ਨਹੀਂ ਮਹਿਸੂਸ ਕੀਤਾ ਜਦੋਂ ਫਾਦਰ ਸਾਹਿਬ ਨਾਲ ਨਹੀਂ ਸੀ ਤੇ ਤੂੰ ਡਰ ਗਿਆ ਹੋਵੇ ਵੀ ਇਹ ਤਾਂ ਪਹਾੜ ਨੇ, ਬਰਫ਼ ਹੈ? ਤੇ ਜੋਸ਼ ਆਇਆ ਤੇਰੇ ਤੇ? ਕਿੰਨਾ ਕੁ ਜੋਸ਼ ਆਇਆ ਮਨੋ?
ਜ਼ਿਆਦਾ।
ਜ਼ਿਆਦਾ ਆ ਗਿਆ ਜੋਸ਼, ਠੀਕ ਹੈ। ਤੇ ਫਿਰ ਤੇਰੇ ਮਨ ਚ ਕੀ ਸੀ ਵੀ ਮੈਂ ਮਤਲਬ ਅਮ, ਹਿੰਦੁਸਤਾਨ ਦਾ, ਭਾਰਤ ਦਾ ਨਾਂ ਰੋਸ਼ਨ ਕਰਨਾ?
ਮਤਲਬ?
ਤੇ ਭਾਰਤ ਨੂੰ ਉੱਪਰ ਲੈ ਕੇ ਜਾਣਾ ਤੇ ਜਿੱਤ ਜਿੱਤ ਪ੍ਰਾਪਤ ਕਰਨੀ ਹੈ।
ਆਪਾਂ ਜਿੱਤਣਾ ਸੀ ਨਾ।
ਮੈਂ ਜਿੱਤਣਾ ਸੀ ਨਾ।
ਕਿਲੀਮੰਜਾਰੋ।
ਹਾਂ, ਕਿਉਂਕਿ ਜਿੱਤ ਕੇ ਆਇਆ ਮੈਂ।